ਦੂਸਰਾ, ਦੋ ਬੋਲ ਕੌੜੇ ਬੋਲ ਕੇ ਬੋਲੇ ਨੇ, ਅਗਲਾ ਤੜਪ ਕੇ ਰਹਿ ਗਿਆ। ਦੋ ਬੋਲ ਮਿੱਠੇ ਬੋਲੇ ਨੇ, ਅਗਲਾ ਸ਼ਾਂਤ ਹੋ ਗਿਆ। ਦੋ ਮਹਾਨ ਬੋਲ ਜੇ ਕਿਧਰੇ ਮਨ ਸੁਣ ਲਵੇ, ਮਨ ਮਹਾਨ ਹੋ ਜਾਏਗਾ, ਆਨੰਦਿਤ ਹੋ ਜਾਏਗਾ, ਰਸ ਨਾਲ ਭਰ ਜਾਏਗਾ। ਉਹ ਕਿਹੜਾ ਬੋਲ ਹੈ? ਸੁਮੰਤਰ ਸਾਧ ਬਚਨਾ, ਗੁਰੂ ਦੇ ਬੋਲ, ਕਿਉਂਕਿ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ। ਮੈਂ ਫਿਰ ਦੁਹਰਾਵਾਂ, ਮੁਹੰਮਦ ਸਾਹਿਬ ਨੇ ਕਿਹਾ ਸੀ, ਮੈਂ ਤੇ ਚੁੱਪ ਕਰ ਗਿਆ, ਪਤਾ ਨਹੀਂ ਖੁਦਾ ਕੀ ਬੋਲ ਰਿਹਾ ਹੈ। ਇਸ ਵਾਸਤੇ ਅਹਿਲੇ ਇਸਲਾਮ ਇਹ ਕਹਿੰਦਾ ਹੈ, ਕੁਰਾਨ ਨਾਜ਼ਲ ਹੋਈ ਹੈ, ਮੁਹੰਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ, ਖੁਦਾ ਤੋਂ ਨਾਜ਼ਲ ਹੋਈ ਹੈ। ਠੀਕ ਕਹਿੰਦੇ ਨੇ। ਮਨ ਚੁੱਪ ਗਿਆ, ਚੁੱਪ ਕਰ ਗਿਆ, ਅੰਦਰੋਂ ਆਤਮਾ ਦੀ ਆਵਾਜ਼, ਪਰਮਾਤਮਾ ਦੀ ਆਵਾਜ਼। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਇਹ ਖਸਮ ਦੇ ਬੋਲ ਜੇ ਕਿਧਰੇ ਮਨ ਸੁਣ ਲਵੇ, ਜਿਤਨਾ ਪਰਮਾਤਮਾ ਮਹਾਨ ਹੈ, ਐਸਾ ਹੀ ਮਹਾਨ ਹੋ ਜਾਏਗਾ, ਇਤਨਾ ਹੀ ਆਨੰਦਿਤ ਹੋ ਜਾਏਗਾ।